ਪੰਜਾਬ ਪਬਲਿਕ ਸਰਵਿਸ ਕਮਿਸ਼ਨ ਵੱਲੋਂ 15 ਸਾਲ ਪਹਿਲਾਂ ਇੱਕ ਡਾਕਟਰਾਂ ਦੀ ਭਰਤੀ ਕੀਤੀ ਗਈ ਸੀ। MBBS doctor ਸੀ, ਵੱਡੇ ਪੱਧਰ ਤੇ ਘਪਲਾ ਹੋਇਆ ਸੀ। ਮਸਲਾ ਹਾਈ ਕੋਰਟ ਦੇ ਵਿੱਚ ਪਹੁੰਚਿਆ ਸੀ ਤੇ ਹਾਈ ਕੋਰਟ ਨੇ ਬਾਅਦ ਚ ਕਾਰਵਾਈ ਦੇ ਨਿਰਦੇਸ਼ ਦਿੱਤੇ ਤੇ ਲੇਕਿਨ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਤੇ ਪੁਲਿਸ ਨੇ ਉਸ ਇਮਾਨਦਾਰੀ ਦੇ ਨਾਲ ਤੇ ਤੇਜ਼ੀ ਦੇ ਨਾਲ ਕੰਮ ਨਹੀਂ ਕੀਤਾ। ਲੇਕਿਨ ਅਖੀਰ ਫਿਰ ਜਦੋਂ ਹਾਈ ਕੋਰਟ ਦੇ ਵਿੱਚ ਮਸਲਾ ਪਹੁੰਚਿਆ ਤੇ ਪੰਜਾਬ ਪੁਲਿਸ ਨੂੰ ਤੇ ਪੰਜਾਬ ਸਰਕਾਰ ਨੂੰ ਭਾਜੜਾਂ ਪਈਆਂ ਤੇ ਮੌਜੂਦਾ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਲਾਜ਼ਮੀ ਤੌਰ ਤੇ ਇਹਨਾਂ ਨੇ ਕਾਰਵਾਈ ਕਰਨੀ ਸ਼ੁਰੂ ਕਰ ਦਿੱਤੀ। ਪਿਛਲੀਆਂ ਸਰਕਾਰਾਂ ਨੇ ਕਾਰਵਾਈ ਉਸ ਪੱਧਰ ਤੇ ਨਹੀਂ ਸ਼ੁਰੂ ਕੀਤੀ ਜਿਸ ਹਿਸਾਬ ਦੇ ਨਾਲ ਕਰਨੀ ਚਾਹੀਦੀ। ਹਾਲਾਂਕਿ ਘਪਲੇ ਹੋਏ ਨੂੰ 15 ਸਾਲ ਹੋ ਗਏ ਨੇ, ਲੇਕਿਨ ਹੁਣ ਜਦੋਂ ਹਾਈ ਕੋਰਟ ਨੇ ਹੁਕਮ ਦਿੱਤੇ ਤੇ ਫਿਰ ਪੰਜਾਬ ਵਿਜੀਲੈਂਸ ਬਿਊਰੋ ਨੇ ਮੁਕੱਦਮਾ ਦਰਜ ਕਰਕੇ ਇੱਕ ਪੰਜਾਬ ਪਬਲਿਕ ਸਰਵਿਸ ਕਮਿਸ਼ਨ ਦੇ ਇੱਕ ਮੈਂਬਰ ਨੂੰ ਵੀ ਗ੍ਰਿਫਤਾਰ ਕਰ ਲਿਆ ਸੀ। ਲੇਕਿਨ ਵੱਡੇ ਪੱਧਰ ਤੇ ਜਿਹੜੀ ਗੜਬੜੀ ਹੋਈ ਸੀ, ਡਾਕਟਰ ਭਰਤੀ ਕੀਤੇ ਗਏ ਸੀ, ਉਹਨਾਂ ਵਿੱਚੋਂ ਬਹੁਤ ਸਾਰੇ MBBS ਬਣਨ ਤੋਂ ਬਾਅਦ ਕੋਈ MS ਕਰ ਗਿਆ, ਕੋਈ MD ਕਰ ਗਿਆ ਤੇ ਕਈ ਐਸੋਸੀਏਟ ਪ੍ਰੋਫੈਸਰ ਵੀ ਅਗਾਂਹ ਲੱਗ ਗਏ। ਹੁਣ ਸਵਾਲ ਹੈ ਕਿ ਵਿਜੀਲੈਂਸ ਨੇ ਮੁਕੱਦਮਾ ਜ਼ਰੂਰ ਦਰਜ ਕੀਤਾ, ਲੇਕਿਨ ਹਾਲੇ ਤੱਕ ਕਿਸੇ ਦੀ ਡਾਕਟਰ ਦੀ ਗ੍ਰਿਫਤਾਰੀ ਨਹੀਂ ਕੀਤੀ ਗਈ ਵੀ, ਪਰ ਪਬਲਿਕ ਸਰਵਿਸ ਕਮਿਸ਼ਨ ਦੇ ਮੈਂਬਰ ਦੀ ਜ਼ਰੂਰ ਗ੍ਰਿਫਤਾਰੀ ਕੀਤੀ ਗਈ ਹੈ। ਕਰੀਬ 15 ਸਾਲ ਪਹਿਲਾਂ ਰਿਸ਼ਵਤ ਦੇ ਕੇ 32 ਮੈਡੀਕਲ ਅਫਸਰਾਂ ਵਜੋਂ ਨੌਕਰੀਆਂ ਹਾਸਲ ਕਰਨ ਦੇ ਮਾਮਲੇ 'ਚ ਵਿਜੀਲੈਂਸ ਬਿਊਰੋ ਵੱਲੋਂ ਲਗਭਗ ਡੇਢ ਮਹੀਨੇ ਪਹਿਲਾਂ ਇੱਕ ਮੁਕੱਦਮਾ ਦਰਜ ਕੀਤਾ ਗਿਆ ਸੀ ਔਰ ਇਸ ਮੁਕੱਦਮੇ ਦਰਜ ਕਰਨ ਦੇ ਬਾਵਜੂਦ ਹਾਲੇ ਤੱਕ ਪੰਜਾਬ vigilance bureau ਨੇ ਨਾ ਅਫਸਰਾਂ ਦੀ ਮੈਡੀਕਲ ਸ਼ਨਾਖਤ ਕੀਤੀ ਤੇ ਨਾ ਹੀ ਕਿਸੇ ਦੀ ਗ੍ਰਿਫਤਾਰੀ ਕੀਤੀ ਹੈਗੀ ਹੈ। ਇਸ ਮਾਮਲੇ ਵਿੱਚ ਜਾਂਚ ਲਗਭਗ 9 ਸਾਲ ਪਹਿਲਾਂ ਮੁਕੰਮਲ ਹੋ ਗਈ ਸੀ ਤੇ ਵਿਜੀਲੈਂਸ ਵੱਲੋਂ ਇਸ ਮਾਮਲੇ ਵਿੱਚ ਨਾਮਜ਼ਦ ਸਿਰਫ ਇੱਕ ਮੈਡੀਕਲ ਅਫਸਰ ਨੂੰ ਹੀ ਗ੍ਰਿਫਤਾਰ ਕੀਤਾ ਗਿਆ ਸੀ। ਵੇਰਵੇ ਵੀ ਮਿਲੇ ਨੇ ਕਿ ਵਿਜੀਲੈਂਸ ਇਸ ਮਾਮਲੇ ਵਿੱਚ ਦਸੰਬਰ 2023 ਵਿੱਚ ਸਾਬਕਾ ਸੰਸਦ ਮੈਂਬਰ ਸਤਵੰਤ ਸਿੰਘ ਮੋਹੀ, ਜਿਹੜੇ ਪਬਲਿਕ ਸਰਵਿਸ ਕਮਿਸ਼ਨ ਦੇ ਮੈਂਬਰ ਰਹਿ ਚੁੱਕੇ ਨੇ, ਉਹਨਾਂ ਨੂੰ ਵੀ ਜਿਹੜੇ ਵੇਰਵੇ ਨਸ਼ਰ ਹੋ ਚੁੱਕੇ ਨੇ ਕਿ ਪੰਜਾਬ vigilance bureau ਵੱਲੋਂ ਇੱਕ ਦਸੰਬਰ 2023 ਚ ਸਤਵੰਤ ਸਿੰਘ ਮੋਹੀ, ਜਿਹੜੇ ਪੰਜਾਬ ਪਬਲਿਕ ਸਰਵਿਸ ਕਮਿਸ਼ਨ ਦੇ ਮੈਂਬਰ ਰਹਿ ਚੁੱਕੇ ਨੇ, ਉਹਨਾਂ ਨੂੰ ਗ੍ਰਿਫਤਾਰ ਕਰ ਦਿੱਤਾ, ਜਿਸ ਮਗਰੋਂ ਉਹਨਾਂ ਨੂੰ ਜ਼ਮਾਨਤ ਮਿਲ ਗਈ ਤੇ ਬਾਅਦ ਚ ਵਿਜੀਲੈਂਸ ਨੇ ਉਹਨਾਂ ਨੂੰ ਛੱਡ ਦਿੱਤਾ। ਇਸ ਮਾਮਲੇ ਵਿੱਚ ਗਠਿਤ ਕੀਤੀ ਗਈ ਵਿਸ਼ੇਸ਼ ਜਾਂਚ ਟੀਮ, ਜਿਹਨੂੰ SIT ਕਹਿੰਦੇ ਨੇ, ਉਹਦੀ ਰਿਪੋਰਟ ਅਨੁਸਾਰ ਕਾਰਵਾਈ ਕਰਨ ਦੀ ਥਾਂ ਵਿਜੀਲੈਂਸ ਨੇ ਹੁਣ ਤੱਕ ਸਿਰਫ ਇਸ ਕੇਸ ਦੀ ਜਾਂਚ ਦੀ ਜ਼ਿੰਮੇਵਾਰੀ ਇੱਕ DSP ਤੋਂ ਲੈ ਕੇ ਦੂਜੇ DSP ਨੂੰ ਸੌਂਪ ਦਿੱਤੀ ਹੈ। ਦੋ ਸੀਨੀਅਰ ਅਧਿਕਾਰੀਆਂ ਦੇ ਆਧਾਰਿਤ ਜਿਹੜੀ ਸਿੱਟ ਸੀ, ਉਹਦੀ ਰਿਪੋਰਟ ਨੂੰ ਹਾਈ ਕੋਰਟ ਵੱਲੋਂ ਵੀ ਮਨਜ਼ੂਰ ਕੀਤਾ ਜਾ ਚੁੱਕਿਆ ਸੀ। ਪ੍ਰਾਪਤ ਜਾਣਕਾਰੀ ਅਨੁਸਾਰ ਉਕਤ 32 ਮੈਡੀਕਲ ਅਫਸਰਾਂ ਤੇ ਨੌਕਰੀ ਪ੍ਰਾਪਤ ਕਰਨ ਲਈ ਸਮਾਜ ਸੇਵਾ ਦੇ ਫਰਜ਼ੀ ਸਰਟੀਫਿਕੇਟ ਜਮ੍ਹਾਂ ਕਰਵਾਉਣ ਦੇ ਦੋਸ਼ ਨੇ। ਵਿਜੀਲੈਂਸ ਦੇ ਇੱਕ ਅਧਿਕਾਰੀ ਮੁਤਾਬਕ ਕਿਹਾ ਕਿ ਇਹਨਾਂ ਵਿੱਚੋਂ ਕਈ ਅਧਿਕਾਰੀ ਹੁਣ ਤਰੱਕੀਆਂ ਲੈ ਕੇ ਉੱਚ ਅਹੁਦਿਆਂ ਤੇ ਪਹੁੰਚ ਚੁੱਕੇ ਨੇ, ਪਰ ਇਸ ਦਾ ਮਤਲਬ ਇਹ ਨਹੀਂ ਕਿ ਉਹ ਬਚ ਜਾਣਗੇ।
ਦਾ ਟ੍ਰਿਬਿਊਨ ਦੇ ਸੀਨੀਅਰ ਪੱਤਰਕਾਰ ਪਟਿਆਲਾ ਤੋਂ ਅਮਨ ਸੂਦ ਹੋਣੀਂ ਇਹ ਵੀ ਜ਼ਿਕਰ ਕਰਦੇ ਆਪਣੀ ਖਬਰ ਦੇ ਵਿੱਚ ਕਿ ਜਿਹੜੇ ਅਧਿਕਾਰੀ ਕਹਿੰਦੇ ਉਹ ਬਚ ਨਹੀਂ ਸਕਦੇ। ਉਹਨਾਂ ਇਹ ਵੀ ਕਿਹਾ ਕਿ ਇਸ ਮਾਮਲੇ ਵਿੱਚ ਜਾਂਚ ਚੱਲ ਰਹੀ ਆ ਤੇ ਦੋਸ਼ੀ ਅਧਿਕਾਰੀਆਂ ਖਿਲਾਫ ਕਾਰਵਾਈ ਲਾਜ਼ਮੀ ਹੋਏਗੀ, ਸਖਤ ਕੀਤੀ ਜਾਵੇਗੀ। ਇਹ ਵੀ ਹੈ ਕਿ ਸਿੱਟ ਦੀ ਰਿਪੋਰਟ ਦੇ ਵਿੱਚ ਇਹ ਵੀ ਦੱਸਿਆ ਗਿਆ ਹੈ ਕਿ ਪੰਜਾਬ ਪਬਲਿਕ ਸਰਵਿਸ ਕਮਿਸ਼ਨ ਵੱਲੋਂ ਅਯੋਗ ਠਹਿਰਾਏ ਗਏ 6 ਉਮੀਦਵਾਰ ਸਿਵਲ ਸਰਵਿਸ ਵਿੱਚ ਨੌਕਰੀ ਪ੍ਰਾਪਤ ਕਰਨ ਵਿੱਚ ਸਫਲ ਰਹੇ। ਜਿਹੜੇ ਡਾਕਟਰ ਪਬਲਿਕ ਸਰਵਿਸ ਕਮਿਸ਼ਨ 'ਚ ਭਰਤੀ ਨਹੀਂ ਕੀਤੇ ਗਏ, ਬਾਅਦ 'ਚ ਉਹ ਸਿਵਲ ਸਰਵਿਸ ਦੇ ਰਾਹੀਂ ਕਲਾਸ 1 ਅਫਸਰ ਭਰਤੀ ਹੋ ਗਏ। ਉਹਨਾਂ ਵਿੱਚੋਂ ਤਿੰਨ ਤਾਂ IPS ਅਫਸਰ ਬਣ ਗਏ ਨੇ, ਦੋ IAS, ਇੱਕ ਹੋਰ ਇੰਡੀਅਨ ਰੈਵਨਿਊ ਆਫੀਸਰ ਭਰਤੀ ਹੋ ਗਿਆ ਸੀ, ਜਿਨ੍ਹਾਂ ਨੇ UPSC clear ਕੀਤੀ, ਜਿਨ੍ਹਾਂ ਦੇ ਵਿੱਚੋਂ ਤਿੰਨ IPS ਭਰਤੀ ਹੋ ਗਏ ਸੀ ਤੇ ਦੋ ਜਿਹੜੇ ਨੇ IAS, ਇੱਕ IRS ਅਧਿਕਾਰੀ ਬਣ ਗਿਆ ਸੀ। ਇਹ ਵੀ ਜ਼ਿਕਰ ਦੱਸਿਆ ਗਿਆ ਹੈ ਕਿ ਕਿਵੇਂ ਤਤਕਾਲੀ ਜਿਹੜੇ ਪੰਜਾਬ ਪਬਲਿਕ ਸਰਵਿਸ ਕਮਿਸ਼ਨ ਦੇ ਚੇਅਰਮੈਨ ਜਿਹੜੇ ਸੰਜੀਤ ਕੁਮਾਰ ਸੈਨਾ, SK ਸੈਨਾ ਕਿਹਾ ਜਾਂਦੇ, ਜਿਹੜੇ ਹੁਣ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਚੁੱਕੇ ਨੇ, ਅਤੇ ਹੋਰ ਮੈਂਬਰ ਜੋ ਇਸ ਕੇਸ ਵਿੱਚ ਮੁਲਜ਼ਮ ਸਨ, ਉਹਨਾਂ ਨੇ 2008 2009 ਦੌਰਾਨ 312 ਮੈਡੀਕਲ ਡਾਕਟਰਾਂ ਦੀ ਭਰਤੀ ਕਰਨ ਦੀ ਪ੍ਰਕਿਰਿਆ ਕੰਪਲੀਟ ਕੀਤੀ ਸੀ। ਉਹਦੇ ਚ ਬਾਅਦ 'ਚ ਕਈ ਤਬਦੀਲੀਆਂ ਕੀਤੀਆਂ, ਗੜਬੜੀ ਹੋਈ, ਹੇਰਾਫੇਰੀ ਹੋਈ, ਜਿਸ ਕਰਕੇ ਕਈ ਕੋਰਟ ਵਿੱਚ ਗਏ ਤੇ ਕੋਰਟ ਤੋਂ ਬਾਅਦ ਇਹ ਮਾਮਲਾ ਸਾਹਮਣੇ ਆਇਆ। 9 ਸਾਲ ਇਨਵੈਸਟੀਗੇਸ਼ਨ ਕਰਦੇ ਰਹੇ ਨੇ, ਲੇਕਿਨ ਮਿਲੀ ਭੁਗਤ ਦੇ ਨਾਲ ਪੰਜਾਬ ਪੁਲਿਸ, ਪੰਜਾਬ ਸਰਕਾਰ, ਜੋ ਸਮੇਂ ਦੀਆਂ ਹਕੂਮਤਾਂ ਨੇ, ਉਹਨਾਂ ਨੇ ਕੋਈ ਮੁੱਢਲੇ ਤੌਰ ਤੇ ਕਾਰਵਾਈ ਨਹੀਂ ਕੀਤੀ। ਲੇਕਿਨ ਹੁਣ ਜਦੋਂ ਕਾਰਵਾਈ ਕੀਤੀ ਗਈ ਹੈ ਤੇ ਉਹ ਹੁਣ ਡੇਢ ਮਹੀਨਾ ਹੋ ਚੁੱਕਾ ਮੁਕੱਦਮਾ ਦਰਜ ਨੂੰ, ਲੇਕਿਨ ਹਾਲੇ ਤੱਕ ਗ੍ਰਿਫਤਾਰੀ ਨਹੀਂ ਹੋਈ। ਕਹਿ ਸਕਦੇ ਕਿ ਹਾਲੇ ਵੀ ਪੰਜਾਬ ਸਰਕਾਰ ਚਾਹੇ ਮੁਕੱਦਮਾ ਦਰਜ ਕਰ ਚੁੱਕੇ ਨੇ, ਲੇਕਿਨ ਹਾਈ ਕੋਰਟ ਦੀਆਂ ਅੱਖਾਂ 'ਚ ਘੱਟਾ ਪਾਉਣ ਦੀ ਕੋਸ਼ਿਸ਼ ਹੋ ਰਹੀ ਆ ਕਿ ਜੇ ਮੁਕੱਦਮਾ ਦਰਜ ਹੋ ਗਿਆ, ਫਿਰ 32 ਮੈਡੀਕਲ ਡਾਕਟਰਾਂ 'ਚ ਕਿਸੇ ਦੀ ਗ੍ਰਿਫਤਾਰੀ ਕਿਉਂ ਨਹੀਂ? ਕੀ ਕੋਈ ਪ੍ਰਸ਼ਾਸਨਿਕ ਜਾਂ ਫਿਰ ਰਾਜਸੀ ਦਬਾਅ? ਫਿਲਹਾਲ ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ ABC Punjab. ਧੰਨਵਾਦ।